Construction Worker and Labour Union registered AITUC ਦੀ ਸੂਬਾ ਕਮੇਟੀ ਦੀ ਜਿਹੜੀ ਇੱਕ ਮੀਟਿੰਗ ਹੈ, ਬਾਈ ਨਛੱਤਰ ਸਿੰਘ ਧਾਲੀਵਾਲ ਭਵਨ ਮੋਗਾ ਵਿਖੇ ਕੀਤੀ ਗਈ ਹੈ ਔਰ ਇਸ ਮੀਟਿੰਗ ਦੇ ਵਿੱਚ ਲਗਭਗ ਦਸ ਜ਼ਿਲ੍ਹਿਆਂ ਤੋਂ ਜਿਹੜੇ ਅ, ਸਾਡੇ ਉਸਾਰੀ ਕਿਰਤੀ ਅ, ਦੇ ਜਿਹੜੇ ਆਗੂ ਨੇ, ਉਹਨਾਂ ਨੇ ਭਾਗ ਲਿਆ ਹੈ। ਔਰ ਇਸ ਮੀਟਿੰਗ ਦੇ ਵਿੱਚ ਗੰਭੀਰ ਚਰਚਾ ਹੋਈ ਹੈ, ਕਿਉਂਕਿ ਜਿਹੜਾ B O C ਹੈ, ਵੈਲਫੇਅਰ ਬੋਰਡ ਦੇ ਵਿੱਚ ਜਿਹੜੇ ਅਧਿਕਾਰੀ ਨੇ, ਉਹ ਆਪਣੀ ਮਨਮਰਜ਼ੀ ਦੇ ਨਾਲ ਜਿਹੜੇ ਨੇ ਉਹ ਰੂਲ ਇੰਪਲੀਮੈਂਟ ਕਰਨ ਦਾ ਕੰਮ ਕਰ ਰਹੇ ਨੇ, ਰੂਲ ਬਣਾ ਰਹੇ ਨੇ, ਜਦੋਂ ਕਿ ਜਿਹੜੇ ਚੁਣੇ ਹੋਏ ਨੁਮਾਇੰਦੇ ਨੇ ਜਥੇਬੰਦੀਆਂ ਦੇ, ਬੋਰਡ ਬਣਿਆ ਹੈ ਵੈਲਫੇਅਰ ਬੋਰਡ, ਉਹਨਾਂ ਦੀ ਨੁਮਾਇੰਦਗੀ ਕਰਦੇ ਨੇ, ਉਹਨਾਂ ਨਾਲ ਮੀਟਿੰਗ ਕੀਤੇ ਤੋਂ ਬਿਨਾਂ ਹੀ ਜਿਹੜਾ ਹੈਗਾ ਹੈ, ਉਹ ਆਪਣੀ ਮਨਮਰਜ਼ੀ ਦੇ ਫਰਮਾਨ ਜਾਰੀ ਕਰ ਰਹੇ ਨੇ। ਖਾਸ ਤੌਰ ਤੇ ਜਿਹੜਾ ਪ੍ਰਿੰਸੀਪਲ ਸੈਕਟਰੀ ਹੈ ਕਿਰਤ ਡਿਪਾਰਟਮੈਂਟ ਦਾ, ਉਹਨੇ ਕੋਈ ਗੱਲਬਾਤ ਨਹੀਂ ਕੀਤੀ ਯੂਨੀਅਨਸ ਦੇ ਨੁਮਾਇੰਦਿਆਂ ਦੇ ਨਾਲ। ਇਸ ਗੱਲ ਦਾ ਅਸੀਂ ਸਖਤ ਨੋਟਿਸ ਲਿਆ ਹੈ ਅੱਜ ਔਰ ਐਲਾਨ ਕੀਤਾ ਹੈ ਕਿ ਅਸੀਂ ਲਗਾਤਾਰ Punjab ਦੇ ਵਿੱਚ ਜਿਹੜਾ ਛੱਬੀ ਫਰਵਰੀ ਨੂੰ ਜ਼ਿਲ੍ਹਾ ਹੈੱਡਕੁਆਟਰਾਂ ਤੇ ਅਸਿਸਟੈਂਟ ਲੇਬਰ ਕਮਿਸ਼ਨਰਾਂ ਦੇ ਦਫ਼ਤਰਾਂ ਦੇ ਅੱਗੇ ਧਰਨੇ ਲਾਵਾਂਗੇ। ਉਸ ਤੋਂ ਬਾਅਦ ਸਤਾਈ ਮਾਰਚ ਨੂੰ ਜਿਹੜਾ ਸੂਬਾ ਹੈੱਡਕੁਆਟਰ ਲੇਬਰ ਡਿਪਾਰਟਮੈਂਟ ਹੈ, ਲੇਬਰ ਕਮਿਸ਼ਨਰ ਦੇ ਦਫ਼ਤਰ ਦੇ ਸਾਹਮਣੇ ਜਿਹੜਾ ਹੈਗਾ ਹੈ, ਉਹ ਧਰਨਾ ਦਿੱਤਾ ਜਾਏਗਾ ਪੂਰੇ Punjab ਪੱਧਰ ਤੇ ਉਸਾਰੀ ਕਿਰਤੀਆਂ ਨੂੰ ਇਕੱਠਾ ਕਰਕੇ, ਕਿਉਂਕਿ ਇਸ ਵਿਭਾਗ ਵੱਲੋਂ ਸਾ- ਇਹ ਵਿਭਾਗ ਜਿਹੜਾ ਹੈ ਇਹ ਕਿਰਤੀਆਂ ਦਾ ਹੈ। ਕਾਨੂੰਨ ਇਹ ਕਿਰਤੀਆਂ ਦੇ ਹੱਕ ਵਿੱਚ ਬਣਨੇ ਚਾਹੀਦੇ ਨੇ। ਪੈਸਾ ਕਿਰਤੀਆਂ ਦਾ ਹੈ, ਪਰ ਜਿਹੜੇ ਅਧਿਕਾਰੀ ਨੇ ਉਹ ਕਿਰਤੀਆਂ ਦੇ ਖਿਲਾਫ ਕਾਨੂੰਨ ਬਣਾ ਰਹੇ ਨੇ, ਉਹਨਾਂ ਦੇ ਹੱਕ ਤੇ ਡਾਕਾ ਮਾਰਿਆ ਜਾ ਰਿਹਾ ਹੈ। ਇਸ ਨੂੰ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾਏਗਾ। Construction Worker and Labour Union registered AITUC ਇਹ ਜ਼ਿਲ੍ਹੇ ਵਾਈਜ਼ ਲਗਾਤਾਰ ਜਾ ਕੇ ਵਰਕਸ਼ਾਪਾਂ ਕਰੇਗੀ ਇੱਕ ਫਰਵਰੀ ਤੋਂ ਲੈ ਕੇ ਦਸ ਫਰਵਰੀ ਤੱਕ ਔਰ ਯੂਨਿਟ ਕਾਇਮ ਕੀਤੇ ਜਾਣਗੇ ਔਰ ਜ਼ਿਲ੍ਹਾ ਹੈੱਡਕੁਆਟਰਾਂ ਤੇ ਇੱਕ ਸਟਰੋਂਗ ਬਾਡੀ ਤਿਆਰ ਕਰਕੇ ਜਿਹੜਾ ਲੇਬਰ ਇੰਸਪੈਕਟਰ ਹੈ ਜਾਂ ਆਊਟਸੋਰਸ ਕੰਮ ਕਰਨ ਵਾਲੇ ਮੁਲਾਜ਼ਮ ਨੇ ਜਾਂ ਫਿਰ ਏਐਲਸੀ ਹੈ, ਉਹਨਾਂ ਤੋਂ ਜਵਾਬਦੇਹੀ ਲਈ ਜਾਏਗੀ ਕਿ ਲੰਬਿਤ ਮਾਮਲੇ ਜਾਂ ਨਜਾਇਜ਼ ਤੌਰ ਤੇ ਗੈਰ ਵਾਜਬ ਜਿਹੜੇ ਨੇ ਉਹ ਆਬਜੈਕਸ਼ਨ ਲਗਾਏ ਜਾ ਰਹੇ ਨੇ, ਚਾਹੇ ਉਹ ਰੀਨਿਊਅਲ ਕਾਪੀ ਦੀ ਹੋਵੇ ਗੱਲ, ਚਾਹੇ ਉਹ ਵਜ਼ੀਫੇ ਪਾਸ ਕਰਾਉਣ ਦੀ ਗੱਲ ਹੋਵੇ, ਐਕਸ ਗ੍ਰੇਸ਼ੀਆ ਸਕੀਮ ਦੀ ਗੱਲ ਹੋਵੇ, ਉਹ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਜੀ ਸਾਥੀ ਜੀ, ਅੱਜ ਜਿਹੜੀ ਮੀਟਿੰਗ ਕੀਤੀ ਗਈ ਹੈ, ਇਹ ਕਿਸ ਜਥੇਬੰਦੀ ਵੱਲੋਂ ਕੀਤੀ ਗਈ ਤੇ ਕਿਸ ਵਾਸਤੇ ਕੀਤੀ ਗਈ?
Construction Workers and Labour Union AITUC Punjab the meeting ਸੀ। ਇਹਦੀ ਪ੍ਰਧਾਨਗੀ ਸਾਥੀ ਮਨਿੰਦਰ ਸਿੰਘ ਭਾਟੀਆ ਜੀ ਨੇ ਕੀਤੀ ਹੈ ਤੇ ਉਹਦੇ 'ਚ ਅਸੀਂ ਫੈਸਲਾ ਕੀਤਾ ਹੈ ਕਿ ਜੋ ਸਕੀਮਾਂ ਨੇ B O C construction B O C workers welfare board ਦੀਆਂ, ਉਹਨਾਂ ਅੰਦਰ ਜਾਣਬੁੱਝ ਕੇ ਖੋਟ ਪਾਏ ਜਾ ਰਹੇ ਨੇ। ਉਹਨਾਂ ਖੋਟਾਂ ਨੂੰ ਦੂਰ ਕਰਾਉਣ ਲਈ ਅਸੀਂ ਆਪਣੀ ਸੰਘਰਸ਼ ਦਾ ਐਲਾਨ ਕੀਤਾ ਹੈ, ਜਿਹਦੇ ਤਹਿਤ ਅਸੀਂ ਛੱਬੀ ਫਰਵਰੀ ਨੂੰ ਸਾਰੇ ਲੇਬਰ ਅਸਿਸਟੈਂਟ ਲੇਬਰ ਕਮਿਸ਼ਨਰਾਂ ਦੇ ਦਫ਼ਤਰ ਸਾਹਮਣੇ ਧਰਨੇ ਦੇਵਾਂਗੇ ਅਤੇ ਸਤਾਈ ਮਾਰਚ ਨੂੰ ਲੇਬਰ ਕਮਿਸ਼ਨਰ ਮੋਹਾਲੀ ਦੇ ਖਿਲਾਫ ਉਹਦੇ ਦਫ਼ਤਰ ਸਾਹਮਣੇ ਸੈਕਟਰੀ ਬੋਰਡ ਦੀਆਂ ਵਧੀਕੀਆਂ ਦੇ ਖਿਲਾਫ ਧਰਨਾ ਦੇਵਾਂਗੇ। ਇਸ ਤੋਂ ਬਾਅਦ ਵੀ ਜੇ ਮਸਲੇ ਹੱਲ ਨਾ ਹੋਏ ਤਾਂ ਅਸੀਂ Punjab ਸਰਕਾਰ ਦੇ ਕਿਰਤ ਮੰਤਰੀ ਦੇ ਘਰ ਵੱਲ ਮਾਰਚ ਕਰਾਂਗੇ।
ਜੀ, ਮੈਂ ਪ੍ਰਦੀਪ ਚੀਮਾ। ਅੱਜ ਜੋ ਇਸ Construction Worker Labour Union Punjab level ਦੀ ਇੱਕ ਮੀਟਿੰਗ ਹੋਈ ਹੈ, ਇਹਦੇ ਵਿੱਚ ਜ਼ਿਆਦਾ ਮਸ ਜਿਹੜੀਆਂ ਮੁਸ਼ਕਲਾਂ ਤੇ ਮਸਲੇ ਸੀ, ਉਹ ਇਹ ਸੀ, ਜਿਹੜੀਆਂ ਸਕੀਮਾਂ ਲੰਬਿਤ ਸੀ, ਐਕਸ ਗ੍ਰੇਸੀਆ, ਦਾਹ ਸੰਸਕਾਰ, ਵਜ਼ੀਫਾ, ਸ਼ਗਨ ਸਕੀਮ, ਬਹੁਤ ਲੰਬੇ ਸਮੇਂ ਤੋਂ ਇਹ ਮ- ਜਿਹੜੀਆਂ ਸਕੀਮਾਂ ਲਟਕਦੀਆਂ ਆ ਰਹੀਆਂ ਨੇਗੀਆਂ। ਬੇਵਜ੍ਹਾ ਆਬਜੈਕਸ਼ਨਾਂ ਇੰਸਪੈਕਟਰ ਲੈਵਲ ਤੋਂ ਲੱਗ ਰਹੀਆਂ ਨੇ, ਜਿਹੜੀਆਂ ਵਾਰ-ਵਾਰ ਲੱਗ ਕੇ ਕਿਰਤੀ ਦਾ ਮਨੋਬਲ ਡਿੱਗ ਰਹੀਆਂ ਨੇ। ਅਸੀਂ ਚਾਹੁੰਦੇ ਹਾਂ ਵੀ ਆਬਜੈਕਸ਼ਨਾਂ ਵੀ ਇੱਕ ਜਾਂ ਦੋ ਤੋਂ ਵੱਧ ਨਾ ਲੱਗਣ ਤੇ ਜੋ ਸਾਡੇ ਪੈਂਡਿੰਗ ਮਸਲੇ ਨੇ, ਜੋ ਸਕੀਮਾਂ ਪਈਆਂ ਨੇ, ਕਿਰਤੀ ਵੇਖ ਰਹੇ ਨੇ ਵੀ ਹੁਣ ਅੱਜ ਮਿਲੀਆਂ, ਕੱਲ੍ਹ ਮਿਲੀਆਂ, ਉਹ ਜਲਦੀ ਇਹਨਾਂ ਨੂੰ ਦਬਾਈਏ ਤੇ ਲੋਕਾਂ ਨੂੰ ਸੰਗਠਿਤ ਕਰਕੇ ਇੱਕ ਲੜਾਈ ਦਾ ਮੂਡ ਬਣਾਈਏ।
ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ?
ਅ, ਮੈਂ ਐਮ ਐਸ ਭਾਟੀਆ। ਅ, ਅੱਜ ਦੀ ਜਿਹੜੀ ਮੀਟਿੰਗ ਹੋਈ ਹੈ, Punjab ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਸਾਥੀ ਆਏ ਸੀ, ਆਗੂ ਸਾਥੀ, ਔਰ ਜੋ ਜਿਸ ਤਰ੍ਹਾਂ ਸ਼ਰਮਾ ਜੀ ਨੇ ਦੱਸਿਆ ਵੀ ਅੱਜ ਪ੍ਰੋਗਰਾਮ ਬਣਾਇਆ ਹੈ, ਅਸੀਂ ਸਾਰੇ Punjab ਦੇ ਵਿੱਚ ਜਿਹੜੇ ਉਸਾਰੀ ਵਰਕਰ ਹੈ, ਉਹਨਾਂ ਨੂੰ ਮੋਬਿਲਾਈਜ਼ ਕਰਕੇ ਉਹਨਾਂ ਦੀਆਂ ਜਿਹੜੀਆਂ ਰਹਿੰਦੀਆਂ ਸਕੀ ਜਿਹੜੀਆਂ ਮੁਸ਼ਕਲਾਂ ਨੇ, ਜਿਹੜੇ ਉਹਨਾਂ ਦੇ ਮਸਲੇ ਨੇ, ਉਹ ਵੀ ਹੱਲ ਕਰਾਵਾਂਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੱਧ ਤੋਂ ਵੱਧ ਹੋਰ ਉਸਾਰੀ ਮਜ਼ਦੂਰਾਂ ਨੂੰ Punjab ਲੈਵਲ ਤੇ ਇਸ ਨਾਲ ਵੱਖ-ਵੱਖ ਜ਼ਿਲ੍ਹਿਆਂ ਵਿੱਚ ਜੋੜਾਂਗੇ।